ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵਹਿੜਾਂ ਆ ਗਈਆਂ ਵੀਰ ਕੋਲੇ, ਤੋਕੜਾਂ ਨੇ ਵੀਰਿਓ, ਤੋਕੜਾਂ ਗੱਭਣਾਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਕੁਲਜਿੰਦਰ ਵੀਰ, ਕੀ ਹਾਲ ਆ?
ਵਧੀਆ ਵੀਰੇ, ਠੀਕ ਠਾਕ।
ਹੋਰ ਸੁਣਾ, ਠੀਕ ਠਾਕ?
ਵਧੀਆ ਵੀਰ ਜੀ, ਵਧੀਆ ਸਭ।
ਹੋਰ ਪਰਿਵਾਰ ਠੀਕ ਠਾਕ ਨਾ?
ਹਾਂਜੀ ਵਧੀਆ ਵੀਰੇ, ਵਧੀਆ, ਠੀਕ ਠਾਕ।
ਚਲੋ ਚੰਗੀ ਗੱਲ ਆ।
ਤੁਸੀਂ ਸੁਣਾਓ?
ਹੋਰ ਸੁਣਾ? ਬਸ ਵਧੀਆ, ਕਿਰਪਾ ਮਾਲਕ ਦੀ।
ਵਧੀਆ ਵੀਰੇ, ਨਾਂ ਦੱਸਿਓ।
ਹਾਂ, ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ ਪੱਤੀ ਮਿਰਜ਼ੋਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਆ ਜੀ।
ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ, ਉਹ ਬਾਈਪਾਸ ਦੇ ਉੱਤੇ ਹੀ ਪਿੰਡ ਧੀਰ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਧੀਰ ਦੇ ਬੈਕ ਸਾਈਡ ਅਸੀਂ ਤੇ ਬਟਾਲਾ ਸਾਨੂੰ ਸਾਰਾ 2 ਕਿਲੋਮੀਟਰ ਆ। ਅਲੀਗੜ੍ਹ ਜਿਹੜਾ ਰੋਡ ਉਹ ਇੱਕ ਅੱਧਾ ਕਿਲੋ 1 ਕਿਲੋਮੀਟਰ ਹੋਊਗਾ ਤੇ ਅੰਮ੍ਰਿਤਸਰ ਰੋਡ ਵੀ ਕਿਲੋਮੀਟਰ ਹੋਊਗਾ। ਅਸੀਂ ਵਿਚਕਾਰ ਚ ਆ, ਠੀਕ ਆ, ਬਾਈਪਾਸ ਦੇ ਉੱਤੇ ਹੀ ਆ ਅਸੀਂ।
ਠੀਕ ਠੀਕ ਆ ਜੀ।
ਤੇ ਗੁਰਦੁਆਰਾ ਵੱਜਦਾ ਸੰਤ ਸਪੂਰਨ ਸਿੰਘ ਦਾ।
ਫੋਨ
ਕੋਈ ਵੀ ਵੀਰ ਆਣ ਕੇ ਉੱਥੇ ਧੀਰੀ ਆਣ ਕੇ ਪੁੱਛ ਲੈ ਵੀ ਸੰਤਾਂ ਦੇ ਗੁਰਦੁਆਰੇ ਜਾਣਾ, ਡਾਇਰੈਕਟ ਦੱਸ ਦੇਣਗੇ। ਨੰਬਰ ਮੇਰਾ 9855094190, ਇਹ ਹੀ ਮੇਰਾ ਨੰਬਰ ਆ।
ਤਾਂ ਵੀਰ ਜੀ ਅੱਜ ਆ ਗਈਆਂ ਵੈੜਾਂ ਸੋਹਣੀਆਂ ਕੋਲੇ ਆਪਣੇ।
ਕੁਲਜਿੰਦਰ ਵੀਰ, ਅੱਜ ਤੇ ਇਦਾਂ ਗਿਫਟ ਹੀ ਆ, ਹਿਸਾਬ ਨਾਲ ਛੋਟੇ ਛੋਟੇ ਪਾ ਤੇ ਮਾਲ ਵੱਡਾ।
ਹਾਂਜੀ, ਗਿਫਟ ਜਾਇਜ਼। ਅੱਛਾ ਜੀ,
ਇੱਕ ਤੋਪੜ ਗੱਭਣ ਗਾਂ ਪਾਉਣੀ ਆ, 5 ਮਹੀਨੇ ਦੀ ਗੱਭਣ, 6 ਕਿਲੋ ਦੁੱਧ। ਇੱਕ ਦੋਂਦੀ ਵੱਛੀ ਪਾਉਣੀ ਆ, ਮਹੀਨੇ ਦੀ ਸੂਈ, ਬੁਲਬੁਲ ਦਾ ਬੱਚਾ ਤੇ।
ਠੀਕ ਹੈ ਜੀ, ਠੀਕ ਹੈ।
ਇੱਕ ਗਾਂ ਵੱਡੀ ਪਾਉਣੀ ਕੋਈ 13-14 ਕਿਲੋ ਵਾਲੀ। ਇੱਕ ਤੋਕੜ ਗੱਭਣ 2-2.5 ਮਹੀਨਿਆਂ ਦੀ, ਦੁੱਧ 6 ਕਿਲੋ, ਚਾਰ ਨਗ ਪਾਉਣੇ ਆ।
ਕਰੀਏ ਸ਼ੁਰੂ ਵੀਰੇ?
ਹਾਂ, ਕਰੀਏ ਸ਼ੁਰੂ।
ਤਾਂ ਪਹਿਲੇ ਨੰਬਰ ਤੇ ਇਹਦੇ ਬਾਰੇ ਦੱਸਿਓ।
ਕੁਲਜਿੰਦਰ ਵੀਰ, ਗਾਵਾਂ ਇਹ ਜੋੜਾ ਹੁਣੇ ਆਏ, 15 ਮਿੰਟ ਹੀ ਹੋਏ ਆ।
ਹਾਂਜੀ, ਠੀਕ ਹੈ ਜੀ।
ਤੂੰ ਤਾਂ ਕਹਿਣ ਤੈਨੂੰ ਦੱਸਣ ਨਹੀਂ ਰਿਹਾ ਮੈਂ। ਕੁਲਜਿੰਦਰ ਵੀਰ, 10 ਮਿੰਟ ਰੁਕ ਜਾ, ਮੇਰਾ ਮਾਲ ਆਉਣ ਡਿਆ ਈ।
ਹਾਂਜੀ, ਠੀਕ ਹੈ ਜੀ।
ਲਾ ਕੇ ਅਜੇ ਤੇਰੇ ਸਾਹਮਣੇ ਗਾਂ ਡਿੰਗਣ ਵੀ ਡਈ, ਜੀ ਨਹੀਂ ਲਾਉਣ ਡਈ। ਉਹ ਦੂਜੀ ਸਗੋਂ ਡੈ ਵੀ ਪੱਠੇ ਖਾਣ ਆਣ ਕੇ।
ਹਾਂਜੀ
ਠੀਕ ਆ, ਦੁੱਧ ਉਹਨਾਂ ਕਿਹਾ ਮੈਨੂੰ 14 ਕਿਲੋ। ਮੈਂ ਸਵੇਰੇ ਚਵਾਈ ਕਰਾਈ ਆ ਕੁਝ 8 ਵਜੇ ਜਾ ਕੇ, 7:30 ਵਜੇ ਦੁੱਧ ਗਾਂ ਨੇ ਕੱਢਿਆ 6.5 6।
ਹਾਂਜੀ, ਅੱਛਾ ਜੀ, ਅੱਛਾ ਜੀ,
ਦੁੱਧ ਇਹਦੇ ਥੱਲੇ 11 ਕਿਲੋ ਦੇਣਾ।
ਠੀਕ ਹੈ ਜੀ।
ਕੋਈ ਵੀਰ ਮੇਰਾ ਦੋ ਡੰਗ ਚੋ ਕੇ, ਇੱਕ ਗਾਂ ਵੀ ਆਇਆ ਵਾ ਭਾਜੀ, ਮੇਰੇ ਕਿੱਲੇ ਦੋ ਡੰਗ ਚੋਲੋ, ਮੈਂ ਮੁੜ ਕੇ ਤੁਹਾਡੇ ਕਿੱਲੇ ਦਾ ਲਾਮਾ ਤੇ ਲਾਮਾ ਲਿਖ ਲੈਣਾ।
ਹਾਂਜੀ, ਬਿਲਕੁਲ।
ਠੀਕ ਆ, ਮੁੜ ਕੇ ਕਹਿਣਾ ਭਾਜੀ ਸਾਡੇ ਕਿੱਲੇ ਦੁੱਧ ਘਟ ਗਿਆ, ਵੱਧ ਗਿਆ, ਭਾਜੀ ਆ ਮੋੜ ਦੋ, ਦੂਜੀ ਦੇ ਦੋ, ਆਹ ਕਰ ਦੋ, ਉਹ ਕੰਮ ਨਹੀਂ ਵੀਰ ਬਣਦਾ।
ਨਹੀਂ ਨਹੀਂ, ਬਿਲਕੁਲ ਵੀਰੇ, ਬਿਲਕੁਲ। ਪਤਾ ਕੀ ਹੈ ਵੀਰੇ, ਮੈਂ ਤਾਂ ਬਿਲਕੁਲ,
ਕਿਉਂ ਬੰਦਾ ਕਰਕੇ ਮੁੜ ਕੇ ਸਾਡੇ ਭਾਅ ਦਾ ਔਖਾ ਹੋ ਜਾਂਦਾ ਤੇ ਕਈ ਲਾਮਾ ਲੈਨੇ ਆ, ਫਿਰ ਸਾਨੂੰ ਔਖਾ ਹੋ ਜਾਂਦਾ।
ਮੈਂ ਤਾਂ ਆਪ ਹਰ ਵੀਡੀਓ ਦੇ ਵਿੱਚ ਵੀਰੇ, ਹਰ ਵੀਡੀਓ 'ਚ ਕਹਿਣਾ ਵੀ
ਹਾਂਜੀ, ਇੱਥੇ ਆਓ, ਤਸੱਲੀ ਕਰੋ। ਹਾਂ, ਲੈਣੀ ਆ ਚਵਾਈ, ਵੀਡੀਓ ਤੇ ਚਵਾਈ ਕਰਾ ਲਓ।
ਚਵਾਈ ਕਰਾਓ।
ਠੀਕ ਹੈ, ਜੇ ਤੁਹਾਨੂੰ ਇਤਬਾਰ ਹੈ ਜਦੋਂ ਯਾਰ ਅਸੀਂ ਘਰ ਚੋਈਏ ਤਾਂ ਅਗਲੇ ਦੇ ਘਰ ਜਾ ਕੇ ਕਮਾਈ ਥੋੜਾ ਗਰੰਟੀ ਦੇਣੀ ਆ।
ਮੈਂ ਤਾਂ ਵੀਰੇ ਹਰ ਵੀਡੀਓ 'ਚ ਨਾ ਵੀ ਵੇਚ ਚਾ ਕੇ ਲਓ, ਚੋਗੇ ਲਓ।
ਬਸ ਬਸ ਬਸ,
ਜੇ ਮੰਨ ਲਓ ਤੁਸੀਂ ਵੀਰੇ ਦੂਰੋਂ ਨਾ, ਤੁਸੀਂ ਇੱਕ ਟੰਗ ਵੀਡੀਓ ਕਾਲ ਚਵਾ ਲਓ, ਦੂਜੇ ਟੰਗ ਗੱਡੀ 'ਚ ਬਹਿ ਕੇ ਜਾਓ, ਹਨਾ ਵੀਰੇ?
ਹਾਂ, ਵੀਡੀਓ ਕਾਲ ਚਵਾ ਲਓ। ਆਹ ਗੱਡੀ 'ਚ ਆਓ, ਗੱਡੀ 'ਚ ਬਹਿ ਕੇ ਜਾਓ, ਕੋਈ ਭੇਜ ਦਾਂਗੇ ਇੱਧਰ ਆਪਣੇ ਘਰ ਚੋ ਦੂਜੇ ਡੰਗ।
ਹਾਂ, ਕਈ ਵੀਰਾਂ ਦਾ ਫੇਰ ਫੋਨ ਆਉਂਦਾ ਵਾ ਕਿ ਵੀਰੇ ਤੇਰੇ ਚੈਨਲ ਤੋਂ ਪਸ਼ੂ ਲਿਆ, ਤਾਂ ਮੈਂ ਤਾਂ ਕਹਿੰਦਾ ਹੁੰਦਾ ਵੀਰੇ ਪਸ਼ੂ ਲਿਆ ਵਾ, ਪਰ ਗੱਲ ਵੀ ਮੰਨਿਆ ਕਰੋ ਨਾ।
ਹਾਂ ਹਾਂ, ਅਸੀਂ ਤੇ ਹਰ ਹਾਂ
ਉਹ ਤਾਂ ਤੁਹਾਡਾ ਆਪ ਦੀ ਜ਼ਿੰਮੇਵਾਰੀ ਆ, ਤੁਸੀਂ ਵੇਚ ਆ ਕੇ ਪਸ਼ੂ ਖਰੀਦਣਾ, ਆਨਲਾਈਨ ਖਰੀਦਣਾ, ਕਿਵੇਂ ਵੀ ਆ ਵੀਰੇ। ਮੇਰਾ ਤਾਂ ਕੰਮ ਆ ਵੀਰੇ, ਆ ਵੇਖ ਹੁਣ ਸਾਰੇ ਪਸ਼ੂ ਵਿਖਾਲਦੇ ਨੇ ਆ, ਡਿਟੇਲ ਤੁਸੀਂ ਦੱਸ ਦੇਣੀ।
ਬਸ ਬਸ।
ਹੁਣ ਅੱਗੋਂ ਵੀਰੇ ਕਿੰਨੇ ਖਰੀਦਣਾ, ਉਹਨੇ ਆਪਦੀ ਜ਼ਿੰਮੇਵਾਰੀ ਤੇ ਖਰੀਦੇ।
ਹੁਣ ਮੇਰੇ ਗੱਲ ਸੁਣੋ, ਕੱਲ ਵੱਛੀ ਆਈ ਆ ਮੇਰੇ ਕੋਲ, ਕੱਲ ਆਈ ਆ, ਅਜੇ ਤੱਕ ਵੱਛੀ ਨੇ ਪੱਠਿਆਂ ਨੂੰ ਮੂੰਹ ਨਹੀਂ ਲਾਇਆ।
ਬਿਲਕੁਲ
ਠੀਕ ਹੈ, ਅਸੀਂ ਤੇ ਅਗਲੇ ਥੋੜਾ ਲਾਂਭਾ, ਹਾਂ, ਅਗਲੇ ਲਾਂਭਾ ਨਹੀਂ ਦੇਣਾ ਘਰ ਜਾ ਕੇ।
ਠੀਕ ਹੈ ਜੀ। ਹਾਂਜੀ ਇਹ ਸਾਰੀਆਂ ਚੀਜ਼ਾਂ ਵੀਰੇ।
ਅਸੀਂ ਡੰਗਰੇ ਦਿਹਾੜੀ ਡੰਗ ਕਰਨਾ ਵਾ, 2-4 ਦਿਨ ਕਰਨਾ ਇਹਨਾਂ।
ਬਿਲਕੁਲ ਬਿਲਕੁਲ
ਅਸੀਂ ਕਿਤੇ ਵਾਂਢੇ ਚੱਲ ਜੀ, ਅਸੀਂ ਸਾਡਾ ਨੀ ਜੀ ਲੱਗਦਾ ਤੇ ਫੇਰ ਜਾਨਵਰ ਆ।
ਬਿਲਕੁਲ। ਬਾਕੀ ਚਲੋ ਆਪ ਦੀ ਤੁਸੀਂ ਸਮਝਣਾ ਵੀਰੇ ਖਰੀਦਣਾ ਵਾ, ਉਹ ਤੁਹਾਡਾ ਆਪਣਾ ਫਰਜ਼ ਆ।
ਹਾਂਜੀ, ਆ ਵੇਲਾ ਤੇਰੇ ਸਾਹਮਣੇ ਹੁਣੀ ਜੇ ਆ ਹੁਣੇ ਆਈ ਆ, ਵੇਲਾ ਪਛਾਣ ਖਲੋਤੀ ਆ, ਕੋਈ ਗੱਲ ਹੀ ਨਹੀਂ, ਆਪੇ ਚੁੱਕ ਜੂ, ਚੁੱਕਣੇ ਖਾਣੇ ਪੈਣੇ ਆ।
ਬਿਲਕੁਲ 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 ਬਿਲਕੁਲ।
ਆਹੋ ਹਾਂਜੀ, ਹਾਂ ਕਰੀ ਵੀਰੇ।
ਤਾਂ ਕਰੀਏ ਵੀਰੇ, ਇਹਦੇ ਬਾਰੇ ਦੱਸੋ ਇਹ।
ਕੁਲਜਿੰਦਰ ਵੀਰ, ਗਾਂ ਸੂਈ ਦੂਜੇ ਸੂਏ, ਦੁੱਧ ਇੱਥੇ ਲਈ 11 ਕਿਲੋ, ਪਾਣੀ ਪੂਣੀ ਦੇ ਡੰਗਰ ਸਾਰੇ ਤੈਨੂੰ ਪਤਾ ਲੱਗਣਾ ਵਜਾ ਤੂੜੀ ਖਾਣ ਡੇ ਆ।
ਹਾਂਜੀ, ਬਿਲਕੁਲ।
ਇਹੋ ਗਾਂ ਨੇ 20 ਕਿਲੋ ਦੁੱਧ ਦੇਣਾ ਸੀ, ਹਰਿਆ ਹੁੰਦਾ ਤੇ ਸਾਰਾ ਕੁਝ ਹੁੰਦਾ।
ਠੀਕ ਹੈ, ਠੀਕ ਠੀਕ।
ਹੁਣ ਤੂੜੀ ਨਿਰੀ ਤੇ ਆਈ, ਤੂੜੀ ਨਿਰੀ ਖਾਂਦੀ ਆਈ। ਹਾਂ, 11 ਕਿਲੋ ਦੁੱਧ ਉਹਨਾਂ 13 ਕਿਲੋ ਦਾ 11 ਕਿਲੋ ਥਣ ਵਿਖਾ ਵਛੀ ਦਾ ਤੇ ਹਵਾਨਾ ਵਿਖਾਈ ਕੀ ਚੀਜ਼ ਆ, ਕੱਦ ਵਜਨ ਕੀ ਆ ਗਾਂ ਦਾ।
11 ਕਿਲੋ ਦੁੱਧ। ਤੋਰੋ ਵੀਰੇ। ਵੇਖੋ ਵੀਰੇ, ਵੱਡੇ ਪੱਲੇ 'ਚ ਆ, ਕੱਦ ਵਜਨ ਵਾਲੀ ਆ, 11 ਕਿਲੋ ਦੁੱਧ ਆ।
ਗਾਂ ਵੇਖ ਤੂੰ,
ਲੇਵਾ ਲੂਆ ਬਹੁਤ ਸਾਫ਼ ਆ, ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ। ਤੇ ਵੱਡੇ ਪੱਲੇ 'ਚ ਵੀਰੇ, ਲੰਮੀ ਬੇਲ ਆ, ਤਾਂ ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ, ਚੈੱਕ ਕਰ ਲਓ, ਨਿਸ਼ਾਨੀਆਂ ਪੂਰੀਆਂ ਨੇ।
ਕੱਲੀ ਹੱਥੀ ਗੱਡੀ 'ਚ, ਗੱਡੀ ਕੱਲੀ ਆਉਣੀ ਗੱਡੀ 'ਚ, ਗੱਡੀ 'ਚ ਕੱਲੀ ਇਹੋ ਹੀ ਆਉਣੀ ਹਾਥੀ 'ਚ।
ਹਾਂਜੀ, ਠੀਕ ਹੈ ਜੀ। ਵੇਖੋ ਵੀਰੇ, ਬੱਚਾ ਕੀ ਬਾਏ, ਬੱਚਾ ਕੀ ਵੀਰੇ?
ਮੇਰੇ ਮੋਢੇ ਤੱਕ ਆਵੇ ਵੀਰੇ ਵੱਛਾ, ਕੋਈ 20 ਦਿਨ ਲਾ ਲੇ, ਕੋਈ 25 ਦਿਨ ਲਾ ਲੇ, ਇਹਨਾਂ ਕੁ ਚਿਰ ਆਏ ਸੂਈ ਨੂੰ।
ਬੱਚਾ। ਬਿਲਕੁਲ ਬਿਲਕੁਲ।
ਹਾਂਜੀ,
ਵੇਖੋ ਵੀਰੇ, ਚੈੱਕ ਕਰ ਲਓ ਥਣ ਦੀ ਕੁਆਲਿਟੀ, ਗੁਲਾਬੀ ਗੁਲਾਬੀ ਥਣ ਆ ਗਿਆ।
ਥਣ ਲੱਗਾ ਕੀ ਕੀ ਮੱਝਾਂ ਦੋਹਰਾ ਥਣ ਲੱਗਾ।
ਬਿਲਕੁਲ ਜੀ।
ਹਾਂਜੀ
ਤਾਂ ਵੀਰ ਜੀ ਇਹਦਾ ਮੁੱਲ?
ਕੁਲਜਿੰਦਰ ਵੀਰ, ਨਾ 45 ਨਾ 50, ਇੱਕੋ ਹੀ ਮੁੱਲ 46,000 ਦੀ ਦੇ ਦਈਏ।
ਹਾਂਜੀ ਹਾਂਜੀ, ਠੀਕ ਆ ਵੀਰੇ।
ਗਾੜੀ ਤੂੰ ਦੱਸ ਦੇ।
ਹਾਂ ਨਾ,
ਹਾਂ
ਤੁਹਾਡਾ ਰੇਟ ਜਾਇਜ਼ ਹੁੰਦਾ 37,000 ਦੀ। ਹਾਂ ਨਾ,
ਹੈ ਤਾਂ ਉਹਦਾ ਧੱਕਾ ਜਾਈ, ਚੱਲ ਦੇ ਦਿੱਤੀ ਉਹ ਇੱਕੋ ਹੀ 100 ਛੋੜ ਵੀਰ ਮੇਰਾ, ਕੋਈ ਫੋਨ ਲਾਏ ਮਾਨਤਾਨ ਕਰਦਾ।
ਹੈਂ 100 ਨਹੀਂ ਛੋੜ ਵੀਰੇ, 1000 ਖੰਡ ਛੋੜ।
ਹਾਂ ਹਾਂ ਹਾਂ, ਕੋਈ ਗੱਲ ਨੀ।
ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਫੋਨ ਜ਼ਰੂਰ ਵੀਰ ਨੂੰ ਲਾਇਆ ਕਰੋ, ਪਤਾ ਨਹੀਂ ਕਿੱਥੇ ਸੌਦਾ ਬਣ ਜਾਣਾ।
ਕੋਈ ਛੱਡ ਕੇ ਯਾਰ, ਮੈਂ ਨਾ ਛੱਡ ਕੇ ਨਾ ਜਾਊ ਵਛੀ, ਕੋਈ ਛੱਡ ਕੇ ਨਾ ਜਾ ਬੂਥੀ ਇੱਧਰ ਆ ਵੇ, ਆ ਵੇ ਡੂੰ ਕਿੰਨਾ ਤੇ ਬੂਥੀ ਕੀ ਆ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਉਹ ਵੀਰ ਨੇ 37,000 ਕਿਹਾ ਵਾ, ਤਾਂ ਫੋਨ ਜ਼ਰੂਰ ਲਾ ਲਿਓ। ਬਿਲਕੁਲ, ਬਹੁਤ ਚੰਗੀ ਹੈ, ਮਗਰ ਵੱਛਾ ਆ ਗਿਆ।
ਹਾਂਜੀ, ਮਗਰ ਵਛਾ
ਤਾਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਤਾਂ ਮਾਨ ਤੁਹਾਨੂੰ ਖੁੱਲੇ ਹੋ ਜਾਣਗੇ, ਕੋਈ ਗੱਲ ਨਹੀਂ, ਹਨਾ ਵੀਰੇ?
ਬਸ ਬਸ।
ਤਾਂ ਦੂਜੇ ਨੰਬਰ ਤੇ ਆ ਗਈ ਤਾਂ ਦੱਸਿਓ।
ਕੁਲਜਿੰਦਰ ਵੀਰ, ਇਹ ਜੋੜਾ ਹੁਣੇ ਲਿਆ, ਤੈਨੂੰ ਦੱਸਣ ਨਹੀਂ ਲਿਆ ਮੈਂ।
ਹਾਂਜੀ ਹਾਂਜੀ,
ਇਹ ਦੋਵੇਂ ਗਾਵਾਂ ਹੁਣੇ ਆਈਆਂ, ਕੋਈ 15 ਮਿੰਟ ਹੋਏ ਮੇਰੇ ਕੋਲ ਆਈਆਂ।
ਠੀਕ ਹੈ ਜੀ।
5 ਮਹੀਨਿਆਂ ਦੀ ਗੱਭਣੀ, 6 ਕਿਲੋ ਦੁੱਧ ਦੀ।
ਅੱਛਾ ਜੀ,
ਠੀਕ ਆ, ਕੋਈ ਨਿਆਣਾ ਨਹੀਂ, ਇਹਨੂੰ ਵੀ ਨਹੀਂ ਪਾਉਣਾ ਮੇਰੇ ਮਾਲ, ਕਿਸੇ ਨੂੰ ਵੀ ਨਹੀਂ ਨਿਆਣਾ ਪਾਉਂਦਾ ਮੈਂ, ਨਾ ਮੈਂ ਲੈਂਦਾ ਨਿਆਣੇ ਵਾਲੀ।
ਠੀਕ ਠੀਕ ਹੈ ਜੀ।
ਠੀਕ ਆ, ਚੈੱਕ ਪਾਸ ਹੋ ਕੇ ਆਈ ਆ।
5 ਮਹੀਨਿਆਂ ਦੀ
5 ਮਹੀਨੇ, 5.5 ਮਹੀਨੇ ਦੀ ਆ, ਮੈਂ ਪੰਜਾਂ ਦੀ ਕਰਕੇ ਦੇਣੀ ਆ। ਕਿਉਂ ਅਗਲਾ ਚੈੱਕ ਕਰਾ ਲੂ, ਪਤਾ ਲੱਗੂਗਾ, ਨਿਕਲੂਗਾ ਕਿ ਮੇਰੀਆਂ ਹੋਈਆਂ।
ਦੁੱਧ।
ਮੈਂ ਦੋ ਤਾਂ ਘੱਲੀਆਂ, ਅਗਲੇ ਵੀਰਾਂ ਨੇ ਚੈੱਕ ਕਰਾਈਆਂ, ਜਾ ਕੇ ਦੱਸਿਆ ਕਿ ਹਾਂ ਭਾਜੀ ਸੱਚ ਆ। ਦੁੱਧ ਦੇ ਥੱਲੇ 6 ਕਿਲੋ ਆ, 5 ਕਿਲੋ ਦੀ ਅੱਟਾ ਵਾਲੀ ਗਰੰਟੀ ਦਊਂਗਾ, ਕੋਈ ਲੀਟਰ ਮਾਰ ਲੈ ਭਾਵੇਂ।
ਠੀਕ
ਗਾਂ ਚੀਜ਼ ਕੀ ਆ, ਥਣ ਲਿਆ ਵੇ, 25-26 ਕਿਲੋ ਦੁੱਧ ਚੋਂ ਆਇਆ ਮੇਰੇ ਕੋਲੋਂ ਗਾਂ ਗਈ ਏ।
ਠੀਕ, ਬਹੁਤ ਸੋਹਣਾ ਥਣ ਥੁਣ ਬਹੁਤ ਵਧੀਆ ਲੱਗਿਆ ਜੀ।
ਮੋਟਰ ਬੰਦ ਨਹੀਂ।
ਵੇਖੋ ਵੀਰਿਓ, ਸੋਹਣਾ ਥਣ ਲੱਗਿਆ, ਤੋਕੜ ਗੱਭਣ ਆ ਗਈ ਵੈੜ। ਤਾਂ ਬਾਕੀ ਮੁੱਲ ਦੀ ਗੱਲ ਵੀਰ ਕੋਲੇ ਕਰ ਦਿੰਨੇ ਆ, ਕਿ ਪੁੱਛਦੇ ਆ ਕੀ ਮੁੱਲ ਆ ਵੀਰਿਓ। ਸੋਹਣੀ ਵੈੜ ਆ, ਥਣ ਥੁਣ ਚੰਗਾ ਲੱਗਿਆ ਜੀ।
ਆ ਵੇਲਾ ਕੁਲਜਿੰਦਰ ਵੀਰ, ਹਜੇ ਆਈਆਂ ਤੇਰੇ ਸਾਹਮਣੇ ਡਈ ਆ ਡਿੰਗਣਾ, ਇਹ ਜੀ ਨਹੀਂ ਲਾਇਆ ਬੈਠ ਨੇ।
ਮੁੱਲ ਵੀਰੇ ਇਹਦਾ?
ਕੁਲਜਿੰਦਰ ਵੀਰ ਛੋਟਾ ਹੀ ਆ, ਨਾ 30 ਨਾ 35, ਹੁਣ 28,000 ਰੁਪਏ।
ਹਾਂਜੀ ਹਾਂਜੀ, ਕਿਆ ਬਾਤ।
ਹੋਰ ਦੱਸ,
2000 ਛੱਡ ਦਿਓ,
ਦਿਲ ਜਿਹਾ ਤੇ ਐਵੇਂ ਕਰਦਾ, ਚੱਲ ਹੋ ਗਿਆ ਫਿਰ।
ਜਾਣ ਦਿਓ। ਹਜੇ ਹੋਰ ਫੋਨ ਤੇ ਪਟਾਕੇ ਪੈਣਗੇ ਵੀਰਿਓ, ਫੋਨ ਜ਼ਰੂਰ ਲਾ ਲਿਓ।
ਟਾਕੇ ਤੇ ਚਲੋ ਮਾਲਕ ਦੀ ਕਿਰਪਾ, ਤੈਨੂੰ ਪਤਾ ਮੇਰਾ ਰੇਟ ਹਿਸਾਬ ਦਾ ਹੁੰਦਾ
26,000 ਆਖਿਆ ਹੁਣ ਵੀਰੇ,
27,000 ਰੁਪਏ।
ਉਹ ਕੋਈ ਨਾ।
ਹਾਂ, ਤੋਕੜ ਗੱਬਣ
ਤਾਂ ਤੋਕੜ ਗੱਭਣ ਆ ਗਈ ਹਨਾ। ਤਾਂ ਬਾਕੀ ਵੇਖੋ ਵੀਰਿਓ, ਚੈੱਕ ਕਰ ਲਓ, ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਨ ਤਨ ਖੁੱਲੇ ਹੋ ਜਾਣਗੇ।
ਵੀਰੇ, ਥਣ ਕੀ ਥਣ ਵਿਖਾ ਤੂੰ, ਥਣ ਵੇਖ ਕਿੱਡਾ ਲੱਗਾ, ਦੋਹਰਾ ਥਣ ਲੱਗਾ ਮੋਟਾ।
ਥਾਂ ਚੰਗਾ ਚੰਗਾ ਲੱਗਾ, ਬਿਲਕੁਲ ਬਿਲਕੁਲ।
ਮੈਂ ਲੈਣਾ ਹੀ ਲਵਾਂ ਥਣ ਹੈ ਚੰਗਾ ਥਣ ਵਧੀਆ।
ਤਾਂ ਵੇਖੋ ਵੀਰੇ, ਤੋਕੜ ਗੱਭਣ ਵੈੜ ਹੀ, ਤਾਂ ਵੀਰ ਨੇ ਕਿਹਾ ਕਿ ਜਾਇਜ਼ ਰੇਟ ਆ, ਬਾਕੀ ਫੋਨ ਜ਼ਰੂਰ ਲਾਓ। ਹਾਂ ਵੀਰੇ, ਤੀਜੇ ਨੰਬਰ ਤੇ।
ਤੀਜੇ ਵੀਰ ਨੰਬਰ ਤੇ ਵੀਰ ਦੋਂਦੀ ਵੱਛੀ, ਪਹਿਲਣ ਵੈੜ, ਸੂਈ ਨੂੰ ਐ ਮਹੀਨਾ, ਇਹ ਮੈਂ ਗੱਬਣ ਵੀ ਲੈਂਦਾ ਸੀ।
ਠੀਕ ਆ ਜੀ। ਹਾਂਜੀ, ਠੀਕ ਹੈ ਜੀ,
ਦੁੱਧ ਐਵਲੇ ਦੇ ਥੱਲੇ 6 ਕਿਲੋ। ਡੰਗਰ ਤੈਨੂੰ ਪਤਾ ਮੈਂ ਅੱਗੇ ਵੀ ਦੱਸਣ ਡਿਆ ਵੀ ਸਾਰੇ ਡੰਗਰ ਘਟੇ ਆ, ਸਾਡਾ ਵੀ ਵੱਸ ਨਹੀਂ ਆ। ਇਹ ਜਿੱਦਾਂ ਥਣ ਸਹੀ ਹੋ ਗਏ ਇਹਨਾਂ 11 13 13 14 14 ਕਿਲੋ ਦੁੱਧ ਦੇਣਾ।
ਬਿਲਕੁਲ। ਹਾਂਜੀ,
ਤਾਂ ਵੱਛੀ ਦਾ ਥਣ ਵਿਖਾ, ਚੀਜ਼ ਕੀ ਵੱਛੀ, ਨਕਸ਼ਾ ਆ ਕੇ।
ਹੁਣ ਦੁੱਧ ਕਿੰਨਾ ਜੀ?
ਦੁੱਧ 6 ਕਿਲੋ।
6 ਕਿਲੋ।
ਹਾਂ,
ਵੇਖੋ ਵੀਰੋ, ਬੜੀ ਸ਼ੌਕੀਨ ਵੈੜ ਆ, ਚਮਕ ਚਮਕ ਫੁੱਲ ਆ, ਚਮਕ ਚਮਕ ਬਹੁਤ ਆ, ਬਿਲਕੁਲ।
ਕੀਨ ਵੇ ਵੱਛੀ ਦਾ ਤੋਰਾ ਵੇਖੀ ਕੁਲਜਿੰਦਰ ਵੀਰ, ਥੱਲਿਓਂ ਵੇ ਜਿੰਨੀ ਵੀ ਆ,
ਸੋਹਣਾ ਸੋਹਣਾ ਥਣ ਲੱਗਿਆ ਵੀਰਿਓ, ਤਾਂ ਚਮਕ ਬਹੁਤ ਆ ਵੈੜ ਦੀ, ਚੈੱਕ ਕਰ ਲਓ ਕੁਆਲਿਟੀ।
ਪੱਲੇ ਦੀ ਥੋੜੀ ਜਿਹੀ ਟੈਪ ਪਤਾ ਲੱਗੀ ਆ, ਪਰ ਵੱਛੀ ਹੈ ਥਣ ਕੀ ਲੱਗਾ ਈ। ਬੂਥੀ ਦਾ ਮਾਰ ਕੇ ਬੂਥੀ ਵਿਖਾ ਵੱਛੀ
ਐਨੂੰ ਕਰਿਓ ਵੀਰੇ,
ਇਹ ਹੈ ਕਿ ਨਹੀਂ, ਕੌਲੀ 'ਚ ਪਾਣੀ ਪੀਊ।
ਲੈ ਜਾਓ ਵੀਰੇ। ਮੁੱਲ?
ਕੁਲਜਿੰਦਰ ਵੀ ਛੋਟਾ ਹੀ ਆ, ਜਿੱਦਾਂ ਕੱਦ ਓਡਾ ਹੀ ਰੇਟ,
ਹਾਂਜੀ ਹਾਂਜੀ, ਜਾਇਜ਼ ਵੀ।
ਨਾ 20 ਨਾ 25, ਇੱਕੋ ਹੀ ਰੇਟ।
ਹਾਂਜੀ,
ਇਹ ਚੋਂ ਨਾ ਘਟਣਾ ਇਹਨਾਂ ਵਧਣਾ, 18,000 ਦੀ ਵੱਛੀ ਦੇਣੀ। ਠੀਕ ਆ, ਇਹ 'ਚ ਇੱਕੋ ਹੀ 100 ਛੋਟ ਰਹਿ ਗਈ ਹੁਣ, ਕਹਿਤਾ ਚ ਕਹਿਤਾ।
ਠੀਕ ਆ ਵੀਰੇ।
ਠੀਕ ਆ, ਫੋਨ ਲਾਵੇ ਵੀਰ, ਥਾਣ ਵੇ ਵੱਛੀ ਦਾ, ਵੇ ਵੱਛੀ, ਵੱਛੀ ਇਕੱਠੀ ਨਾ ਹੋ ਹੱਥ ਨਾਲ ਤੇ ਅੱਖੀ।
ਬਾਕੀ ਕੋਈ ਫੋਨ ਲਾਵੇ ਵੀਰੇ, ਫੋਨ ਜ਼ਰੂਰ ਲਾ ਲਿਓ, ਬੜੀ ਸੋਹਣੀ ਵੈੜ ਆ, ਚਮਕ ਚਮਕ ਵਾਲੀ ਆ, ਚੰਗੀ ਵੈੜ ਆ, ਸੀਲ ਆ ਹਨਾ।
ਹਾਂ ਕੁਲਜਿੰਦਰ ਵੀਰ, ਗਾਂ ਨਾ ਮੈਂ ਲਈ ਆ ਇਹ ਵੀ ਹੁਣੇ ਸਵੇਰੇ ਹੀ।
ਹਾਂਜੀ ਵੀਰੇ, ਅਗਲਾ ਬੰਨਾ। ਹਾਂਜੀ,
ਠੀਕ ਆ, ਉਹਨਾਂ ਚੈੱਕ ਕਰਾਈ ਆ ਘਰ ਵਾਲਿਆਂ, ਮੈਂ ਨਹੀਂ ਕਰਾਈ।
ਠੀਕ ਆ ਜੀ,
ਦੁੱਧ ਦੇ ਥੱਲੇ 6 ਕਿਲੋ 5 ਕਿਲੋ ਕਰਕੇ ਦੇਣਾ, 2.5 ਮਹੀਨਿਆਂ ਦੀ ਗੱਭਣ।
ਠੀਕ ਆ ਜੀ। ਹਾਂਜੀ,
ਮੈਂ ਨਾ ਡਾਕਟਰ ਆਉਣਾ ਤੇ ਮੈਂ ਅੱਜ ਡਾਕਟਰ ਮੇਰੇ ਐਤਵਾਰ ਹੀ, ਮੈਨੂੰ ਪਤਾ ਚੇਤਾ ਨਹੀਂ।
ਠੀਕ ਆ ਜੀ।
ਉਹਨਾਂ ਚੈੱਕ ਕਰਾਈਆਂ ਤੇ ਭਾਜੀ ਅਸੀਂ ਚੈੱਕ ਕਰਾਈ ਆ 2 ਮਹੀਨਿਆਂ ਦੀ, ਸਾਨੂੰ 5-6 ਦਿਨ ਹੋ ਗਏ ਚੈੱਕ ਕਰਾਈ ਨੂੰ, ਪਰ ਮੈਂ ਤੋਕੜਾਂ ਦੇ ਭਾਈ ਦੇ ਦੇਣੇ।
ਅੱਛਾ ਜੀ।
ਕੋਈ ਆਪਣਾ ਵੀ ਚੈੱਕ ਕਰਾ ਲੇ ਅਗਲੇ ਆ।
ਤੁਸੀਂ ਪਤਾ ਕੀ ਆ ਵੀਰੇ, ਤੁਸੀਂ ਚੈੱਕ ਨਹੀਂ ਕਰਾਈ, ਤੁਸੀਂ ਰੇਟ ਵੀ ਤੋਕੜਾਂ ਦਾ ਕਰਿਓ, ਤੁਸੀਂ ਤੋਕੜ ਕਰਕੇ ਦਿਓ ਹਨਾ ਜੀ।
ਹਾਂ ਹਾਂ ਆਹ ਤੋਕੜ ਕਰਕੇ ਬਸ। ਹਾਂ ਹਾਂ ਹਾਂ,
ਤਾਂ ਬਾਕੀ ਚਲੋ, ਜੇ ਕਿਸੇ ਵੀਰ ਨੇ ਚੈੱਕ ਕਰਾਉਣੀ ਹੋਵੇ ਤਾਂ ਆ ਕੇ ਕਰਾ ਲੇ।
ਕਰਾ ਲੈ। ਮੈਂ ਉਹਦਾ ਮੈਂ ਜੇ ਸਵੇਰੇ ਸੋਮਵਾਰ ਆ, ਜੇ ਤੇ ਰਹੀ ਮੈਂ ਸਵੇਰੇ ਚੈੱਕ ਕਰਵਾ ਲੈਣਾ।
ਕਰਾਓ ਜੀ, ਠੀਕ ਹੈ, ਦੱਸ ਦਿਓ ਉਸੇ ਹਿਸਾਬ ਨਾਲ ਵੀਰ ਕਿਸੇ ਨੂੰ।
ਹਾਂ ਹਾਂ, ਉਹ ਅਗਲਾ ਵੀਰ ਵੀਡੀਓ ਬਣਾ ਕੇ ਨਾਲ ਪਾ ਦਾਂਗੇ, ਦੇ ਦਾਂਗੇ ਵੀਰ ਨੂੰ।
ਬਿਲਕੁਲ। ਬਾਕੀ ਤੁਸੀਂ ਰੇਟ ਕਰਨਾ ਵੀਰ ਜੀ ਤੋਕੜ ਦਾ, ਤੇ ਤੋਕੜ ਕਰਕੇ ਦਿਓ, ਬਾਕੋਂ ਅੱਗੋਂ ਕਿਸਮਤ ਆ ਵੀਰੇ।
ਹਾਂ ਬਸ, ਹਾਂ ਬਸ ਬਸ। ਕੁਲਜਿੰਦਰ ਵੀਰ ਥਣ ਕੀ ਆ, ਥਣ ਵੇ ਮਹੀਂ ਵਾਲਾ ਥਣ ਤੇ ਗੁਲਾਬੀ ਥਣ ਵੀ ਗੁਲਾਬੀ ਤੇ ਮਹੀਂ ਵਾਲਾ ਦੋਹਰਾ ਮੋਟਾ ਥਣ ਲੱਗਾ ਜੀ।
ਚਲੋ ਚੈੱਕ ਜੇ ਉਹਨਾਂ ਕਰਾਈ ਆ ਤਾਂ, ਜੇ ਤੁਸੀਂ ਨਹੀਂ ਕਰਾਈ ਤਾਂ ਤੁਸੀਂ ਗਰੰਟੀ ਨਹੀਂ ਦੇਣੀ। ਠੀਕ ਆ, ਠੀਕ ਆ ਜੀ। ਥਾਨ ਚੰਗਾ ਲੱਗਿਆ। ਦੁੱਧ ਜੀ?
ਦੁੱਧ ਵੀਰ ਕੁਲਜਿੰਦਰ ਵੀਰ 6 ਕਿਲੋ ਆ।
6 ਕਿਲੋ।
ਹਾਂ,
ਖੋਲੋ ਵੀਰ ਜੀ। ਵੇਖੋ ਵੀਰੇ, 6 ਕਿਲੋ ਦੁੱਧ ਆ, ਤੋਕੜ ਮੰਨ ਕੇ ਲਿਓ, ਵੱਡੇ ਪੱਲੇ 'ਚ ਆ। ਬਾਕੀ ਤੋਰਾ ਚੈੱਕ ਕਰਾ ਦਿੰਦਾ ਵੀਰ ਤੁਹਾਨੂੰ। ਵੇਖੋ, ਚੈੱਕ ਕਰ ਲਓ ਵੀਰੇ।
ਚਮਕ ਕੀ ਹੈ ਗਾਂ ਦੀ ਵੇਖ ਵੀਰ।
ਬਹੁਤ ਵੱਡੀ ਵੈੜ ਆ ਵੀਰੇ,
ਬਸ ਕਰ ਬੂਥਾ ਵੇਖ, ਥਣ ਵੇਖ ਤੂੰ ਕੀ ਲੱਗਾ ਈ।
ਬਹੁਤ ਵਧੀਆ ਲੱਗਿਆ। ਗੁਲਾਬੀ ਗੁਲਾਬੀ ਜੀ ਥਣ ਹਨਾ ਜੀ, ਬਹੁਤ ਪਿਆਰੀ ਵੈੜ ਆ। ਵਜਨ ਫੁੱਲ ਆ ਗਿਆ, ਕੀ ਬਾਤ ਹੈ। ਹਾਂਜੀ ਵੀਰ ਜੀ, ਮੁੱਲ?
ਕੁਲਜਿੰਦਰ ਵੀਰ ਛੋਟਾ ਜਿਹਾ ਹੀ,
ਹਾਂਜੀ
ਇਹਦਾ ਵੀ ਨਾ 20, ਠੀਕ ਆ, ਦੱਸ ਹੁਣ 20 ਆ, ਤੂੰ ਦੱਸ ਦੇ।
ਹਾਂਜੀ, ਤੇ 3 17।
ਇੱਕੋ ਹੀ 16।
ਹਾਂਜੀ, ਠੀਕ ਹੈ ਜੀ, ਖੁਸ਼ ਹਾਂ ਵੀਰੇ ਬਿਲਕੁਲ।
ਖੁਸ਼ ਆ? ਲੈ ਫਿਰ ਹੋ ਗਈ ਫਿਰ।
ਤਾਂ ਵੇਖੋ ਵੀਰਿਓ, ਤੋਕੜ ਦਾ ਵੀਰ ਨੇ ਮੁੱਲ ਕੀਤਾ, ਜਾਇਜ਼ ਰੇਟ ਆ।
ਇਹਦੇ ਨਾਲ ਤੇ ਏਡੀ ਗਾਂ ਕਿਸੇ ਨੇ ਦੇਣੀ ਨਹੀਂ।
6 ਕਿਲੋ ਦੁੱਧ 13,000 ਦੀ, ਉਹ ਸੋਰੀ 16,000 ਦੀ ਜੀ।
16,000।
ਕੋਈ ਨਹੀਂ, ਫੋਨ ਲਾਉਣ ਵੀਰ ਨਹੀਂ, ਵੀਰੇ ਫੋਨ ਜ਼ਰੂਰ ਲਾ ਲਿਓ।
ਚੱਲ
ਥਣ ਚੰਗਾ ਲੱਗਿਆ ਵੈੜ ਨੂੰ,
16,000। ਇੱਧਰੋਂ ਕੈਮਰਾ ਮਾਰ ਗਾਂ ਥੱਲੇ ਵੀ ਕੁਲਜਿੰਦਰ ਵੀਰ, ਇੱਧਰੋਂ ਵਿਖਾ ਗਾਂ, ਥਣ ਵਿਖਾ ਗਾਂ ਕੀ ਚੀਜ਼ ਹੈ।
ਥਣ ਵੀਰੇ ਬਹੁਤ ਸਪੈਸ਼ਲ ਲੱਗਿਆ, ਬਹੁਤ ਚੰਗੀ ਵੈੜ ਆ।
ਹਾਂ
ਤਾਂ ਵੇਖੋ ਵੀਰੇ, ਚਾਰ ਪਸ਼ੂ ਵੀਰ ਕੋਲ, ਚਾਰ ਦੇ ਚਾਰ ਬਹੁਤ ਸਾਫ ਸੁਥਰੇ ਆ। ਸੋਹਣੀ ਵੈੜ ਆ ਵੀ, ਪਿਆਰਾ ਥਣ ਲੱਗਾ ਬਹੁਤ ਜ਼ਿਆਦਾ। ਵੇਖੋ ਵੀਰੋ, ਇਹ ਤੋਕੜ ਗੱਭਣ ਆ ਗਈ, ਰੇਟ ਬੜਾ ਜਾਇਜ਼ ਆ। ਤਾਜੀ ਸੂਈ ਆ, ਥਣ ਗੁਲਾਬੀ ਆ ਗਿਆ। ਤਾਂ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹਰ ਵੀਡੀਓ 'ਚ ਕਿ ਵੀਰੇ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ। ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਖ ਚਾਹ ਕੇ ਲੈਣੀ, ਉਹ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਤਾਂ ਵੀਰੇ ਐਡਰੈਸ ਦੱਸਿਓ ਇੱਕ ਵਾਰੀ ਆਪਣਾ।
ਕੁਲਜਿੰਦਰ ਵੀਰ, ਨਾਮ ਮੇਰਾ ਰਣਜੀਤ ਸਿੰਘ, ਪਿੰਡ ਢੜਿਆਲਾ ਨੱਤ, ਪੱਤੀ ਮਿਰਜ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ
ਧੀਰ ਪਿੰਡ ਆ ਬਾਈਪਾਸ ਦੇ ਉੱਤੇ ਹੀ, ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਜਾਂਦਾ, ਉਹਦੇ ਬੈਕ ਸਾਈਡ ਆਈ ਆ ਪੱਤੀ ਮਿਰਜ ਵਾਲੀ।
ਹਾਂਜੀ।
ਕੋਈ ਵੀਰ ਮੇਰਾ ਭਰਾ ਪੁੱਛ ਲੇ ਸੰਤ ਸਪੂਰ ਸਿੰਘ ਦਾ ਗੁਰਦੁਆਰਾ, ਉਹਦੀ ਬੈਕ ਸਾਈਡ ਸਾਡਾ ਘਰ ਆ। ਨੰਬਰ ਮੇਰਾ ਜੇ 9855094190।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਹੋਰ।